ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ SMZ news. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਕਿਸਾਨੀ ਅੰਦੋਲਨ ਤੋਂ ਜੁੜੇ ਮੁੱਦੇ ਨੂੰ ਲੈ ਕੇ ਹਾਜ਼ਰ ਹਾਂ। ਗੱਲ ਕਰ ਰਹੇ ਕਿਸਾਨੀ ਅੰਦੋਲਨ ਤੋਂ ਜੁੜੇ ਮੁੱਦਿਆਂ ਦੀ ਕਿ ਜਿੱਥੇ ਕੇਂਦਰ ਸਰਕਾਰ ਲਗਾਤਾਰ ਕਿਸਾਨੀ ਅੰਦੋਲਨ ਨੂੰ ਕਮਜ਼ੋਰ ਕਰਨ ਦੇ ਲਈ ਵੱਖਰੇ ਵੱਖਰੇ ਪੈਂਤੜੇ ਅਪਣਾ ਰਹੀ ਹੈ, ਉੱਥੇ ਹੀ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੇ ਕਿਸਾਨ ਆਗੂ ਨੇ, ਕਿਸਾਨਾਂ ਨੇ, ਉਹਨਾਂ ਨੇ ਭਾਜਪਾ ਦੇ ਆਗੂਆਂ ਦਾ ਵਿਰੋਧ ਘਿਰਾਓ ਕਰਨਾ ਲਗਾਤਾਰ ਜਾਰੀ ਕੀਤਾ ਹੈ। ਤੇ ਇੱਥੇ ਤੱਕ ਕਿ ਕਿਸਾਨ ਆਗੂ ਰਾਕੇਸ਼ ਟਿਕੈਤ ਨੇ ਇਹ ਵੀ ਕਹਿਤਾ ਹੈ ਕਿ ਸਰਕਾਰ ਜੇ lockdown ਲਗਾਉਂਦੀ ਹੈ ਤਾਂ ਵੀ ਇਹ ਅੰਦੋਲਨ ਨਹੀਂ ਰੁਕੇਗਾ। ਜੇਕਰ ਸਰਕਾਰ ਜ਼ਬਰਦਸਤੀ ਕੋਸ਼ਿਸ਼ ਕਰਦੀ ਹੈ ਅੰਦੋਲਨ ਨੂੰ ਰੋਕਣ ਦੀ, ਤਾਂ ਪਿੰਡਾਂ ਦੇ ਵਿੱਚ ਭਾਜਪਾ ਦੇ ਆਗੂਆਂ ਨੂੰ ਬਿਲਕੁਲ ਵੀ ਜਾਣ ਤੋਂ ਇਤਰਾਜ਼ ਕੀਤਾ ਜਾਵੇਗਾ, ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਵੇਗਾ। ਇਸ ਤਰ੍ਹਾਂ ਹੀ ਮੁੱਦੇ ਦੇ ਨਾਲ ਗੱਲਬਾਤ ਕਰਾਂਗੇ। ਇਸ ਵਕਤ ਸਾਡੇ ਨਾਲ ਮੌਜੂਦ ਨੇ ਵਰਿੰਦਰ ਜੀ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਆਰਤੀ ਜੀ।
ਜੀ ਵਰਿੰਦਰ ਜੀ, ਕਿਸਾਨੀ ਸੰਘਰਸ਼ ਦੇ ਵਿੱਚ ਜਿਹੜਾ ਲੰਬੇ ਸਮੇਂ ਤੋਂ ਚੱਲ ਰਿਹਾ, ਭਾਜਪਾ ਦੇ ਆਗੂਆਂ ਦਾ ਤਾਂ ਲਗਾਤਾਰ ਵਿਰੋਧ ਹੋ ਹੀ ਰਿਹਾ ਸੀਗਾ, ਉਹਨਾਂ ਦਾ ਘਿਰਾਓ ਵੀ ਲਗਾਤਾਰ ਹਜੇ ਤੱਕ ਵੀ ਜਾਰੀ ਹੈ ਕਹਿ ਲਓ, ਹਨਾ। ਤੇ ਬੀਤੇ ਦਿਨੀ ਜੀ ਕਿ ਜਿਹੜਾ ਭਾਜਪਾ ਜ਼ਿਲ੍ਹਾ ਸਕੱਤਰ ਅਤੇ ਸੂਬਾ ਕਾਰਜਕਾਰਨੀ ਮੈਂਬਰ ਨੇ, ਬੀਤੇ ਦਿਨ ਉਹਨਾਂ ਦਾ ਘਿਰਾਓ ਕੀਤਾ ਗਿਆ ਅਤੇ ਅੱਜ ਪਟਿਆਲਾ ਦੇ ਵਿੱਚ ਭਾਜਪਾ ਦੇ ਜਿਹੜੇ ਆਗੂ ਨੇ ਹਰਜੀਤ ਸਿੰਘ ਗਰੇਵਾਲ, ਕਿਸਾਨਾਂ ਨੇ ਉਹਨਾਂ ਦਾ ਵੀ ਘਿਰਾਓ ਕਰ ਲਿਆ।
ਦੇਖੋ, ਗੱਲ ਇਹ ਹੈ ਕਿ ਜਿਹੜੇ ਸਿਆਸੀ ਆਗੂ ਹੁੰਦੇ ਨੇ ਇਲਾਕਿਆਂ ਦੇ ਵਿੱਚ, ਜ਼ਿਲ੍ਹੇ ਦੇ ਵਿੱਚ, ਬਲਾਕਾਂ ਦੇ ਵਿੱਚ, ਉਹਨਾਂ ਦਾ ਕੰਮ ਹੁੰਦਾ ਹੈ ਕਿ ਇਲਾਕੇ ਦੀਆਂ ਸਮੱਸਿਆਵਾਂ ਨੂੰ, ਲੋਕਾਂ ਦੀਆਂ ਸਮੱਸਿਆਵਾਂ ਨੂੰ ਦੇਖ ਕੇ ਹਾਈ ਕਮਾਂਡ ਤੱਕ ਪਹੁੰਚਾਉਣਾ, ਉਹਨਾਂ ਨਾਲ ਗੱਲ ਕਰਨੀ ਕਿ ਸਾਡੇ ਇਲਾਕੇ ਵਿੱਚ ਜਾਂ ਸਾਡੇ ਖੇਤਰ ਦੇ ਵਿੱਚ ਇਹ ਸਮੱਸਿਆਵਾਂ ਆ ਰਹੀਆਂ ਨੇ।
ਜੀ ਬਿਲਕੁਲ ਜੀ।
ਪਰ ਗੱਲ ਇਹ ਹੈ ਕਿ ਸਾਡੇ ਮੁਲਕ ਦੇ ਵਿੱਚ ਕੀ ਹੈ, ਜਿਹਦੇ ਹੱਥ 'ਚ ਕੋਈ ਪਾਵਰ ਆ ਜਾਂਦੀ ਹੈ, ਤਾਕਤ ਆ ਜਾਂਦੀ ਹੈ, ਸਿਆਸੀ ਤਾਕਤ ਆ ਜਾਂਦੀ ਹੈ, ਤੇ ਉਹਦਾ ਕੰਮ ਹੁੰਦਾ ਰੋਹਬ ਮਾਰਨਾ। ਹਾਂਜੀ, ਮੈਂ ਤੇ ਫਲਾਣੇ ਪੁਲਿਸ ਥਾਣੇ ਜਾ ਕੇ ਰੋਹਬ ਮਾਰ ਲੈਣਾ, ਲੋਕਾਂ ਦੇ ਰੋਹਬ ਮਾਰ ਦੇਣਾ, ਪਾਵਰ ਦਿਖਾਉਣਾ।
ਜੀ
ਸੋ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਦੀ ਬਜਾਏ ਇਹ ਸਾਡੇ ਮੁਲਕ 'ਚ ਇੱਦਾਂ ਹੁੰਦਾ ਹੈ, ਬਹੁਤ ਘੱਟ, ਸਾਰੇ ਨਹੀਂ ਇੱਕੋ ਜਿਹੇ ਹੁੰਦੇ, ਬਹੁਤ ਚੰਦ ਜਿਹੜੇ ਲੋਕ ਹੋਣਗੇ ਸਿਆਸੀ, ਸ਼ਾਇਦ ਉਹ ਚੰਗੇ ਹੋਣ, ਪਰ ਜ਼ਿਆਦਾ ਕਰਕੇ ਸਿਆਸੀ ਆਗੂਆਂ ਦਾ ਇਹੀ ਵਤੀਰਾ ਰਹਿੰਦਾ।
ਜੀ
ਸੋ ਗੱਲ ਇੱਦਾਂ ਹੈ ਕਿ ਜਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਕਿਸਾਨੀ ਬਿੱਲ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਲਗਾਤਾਰ ਕਈ ਮਹੀਨਿਆਂ ਤੋਂ ਲੱਗੇ ਹੋਏ ਨੇ, ਤੇ ਉਹਨਾਂ ਦਾ ਜਿਹੜਾ ਭਾਜਪਾ ਦੇ ਆਗੂਆਂ ਪ੍ਰਤੀ ਜਿਹੜਾ ਵਤੀਰਾ ਹੈਗਾ ਜਾਂ ਰੋਸ ਹੈ, ਅਸੁਭਾਵਿਕ ਹੈ।
ਜੀ ਜੀ ਜੀ
ਇਸੇ ਲੜੀ ਦੇ ਵਿੱਚ ਪਹਿਲਾਂ ਵੀ ਕੁਝ ਮਹੀਨਿਆਂ ਤੋਂ ਜਿਹੜੇ ਭਾਜਪਾ ਦੇ ਆਗੂ ਨੇ ਉਹਨਾਂ ਦਾ ਘਿਰਾਓ ਕੀਤਾ ਜਾ ਰਿਹਾ ਹੈ ਕਿਸਾਨਾਂ ਵੱਲੋਂ, ਉਹਨਾਂ ਦੇ ਪ੍ਰਤੀ ਰੋਸ ਜਿਹੜਾ ਉਹ ਪ੍ਰਗਟ ਕੀਤਾ ਜਾ ਰਿਹਾ, ਪ੍ਰਗਟਾਵਾ ਕੀਤਾ ਜਾ ਰਿਹਾ।
ਜੀ ਜੀ
ਹੁਣ ਬੀਤੇ ਦਿਨ ਵੀ ਧਨੌਲਾ ਦੇ ਵਿੱਚ ਜਿਹੜੇ ਭਾਜਪਾ ਜ਼ਿਲ੍ਹਾ ਸਕੱਤਰ ਪਰਮਿੰਦਰ ਸਿੰਘ ਖੁਰਮੀ ਨੇ, ਉਹਨਾਂ ਦੇ ਘਰ ਸੂਬੇ ਦੇ ਕਾਰਜਕਾਰਨੀ ਮੈਂਬਰ ਗੁਰਤੇਜ ਸਿੰਘ ਢਿੱਲੋਂ ਹੁਣੀ ਆਏ ਸੀ ਅਚਾਨਕ, ਉੱਥੇ ਰੁਕੇ ਤੇ ਜਦੋਂ ਕਿਸਾਨਾਂ ਨੂੰ ਪਤਾ ਲੱਗ ਗਿਆ ਤਾਂ ਕਿਸਾਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਉਹ ਆਪਣੇ ਖੁਰਮੀ ਦੇ ਘਰ ਦਾ ਘਿਰਾਓ ਕਰਤਾ।
ਜੀ ਜੀ ਜੀ
ਪੁਲਿਸ ਵਾਲਿਆਂ ਨੂੰ ਵੀ ਪਤਾ ਲੱਗਿਆ, ਪੁਲਿਸ ਵਾਲੇ ਵੀ ਉੱਥੇ ਆਏ, DSP ਉੱਥੇ ਆਏ। ਚਲੋ ਉਹਨਾਂ ਨੇ ਮਤਲਬ ਕਿ ਜਿਹੜਾ ਹੈਗਾ ਉਹ ਰੋਕਣ ਦੀ ਕੋਸ਼ਿਸ਼ ਕੀਤੀ।
ਉੱਥੇ ਕਿਸਾਨਾਂ ਨੇ ਨਾਅਰੇ ਲਾਏ, ਭਾਜਪਾ ਦੇ ਖਿਲਾਫ ਨਾਅਰੇ ਲਾਏ, ਗੱਲਾਂ ਕੀਤੀਆਂ ਤੇ ਇਸ ਨੂੰ ਵੇਖਦੇ ਹੋਏ ਭਾਜਪਾ ਦੇ ਜਿਹੜੇ ਜ਼ਿਲ੍ਹਾ ਸਕੱਤਰ ਪਰਮਿੰਦਰ ਸਿੰਘ ਖੁਰਮੀ ਨੇ, ਉਹਨਾਂ ਨੇ ਆਖਿਆ ਕਿ ਮੈਂ ਤੇ ਲੋਕਾਂ ਦੇ ਨਾਲ ਆ, ਤੇ ਉਹਨਾਂ ਨੇ ਆਪਣਾ ਜੋ ਹੈਗਾ ਅਹੁਦੇ ਤੋਂ ਅਸਤੀਫਾ ਦੇ ਦਿੱਤਾ।
ਜੀ। ਹੂੰ ਬਿਲਕੁਲ।
ਹੁਣ ਅੱਜ ਵੀ ਤੁਸੀਂ ਦੇਖ ਲਓ ਕਿ ਭਾਜਪਾ ਦੇ ਜਿਹੜੇ ਆਗੂ ਨੇ ਹਰਜੀਤ ਸਿੰਘ ਗਰੇਵਾਲ, ਇਹ ਅੱਜ ਉੱਥੇ ਪਟਿਆਲੇ ਦੇ ਵਿੱਚ ਬੁੰਦੇਲਾ ਮੰਦਿਰ ਹੈ, ਉੱਥੇ ਪਹੁੰਚੇ ਸੀ।
ਹੂੰ ਜੀ।
ਕਿਸਾਨਾਂ ਨੂੰ ਭਿਣਕ ਲੱਗੀ ਵੀ ਹਾਂ ਉੱਥੇ ਆਏ ਨੇ।
ਜੀ ਬਿਲਕੁਲ।
ਉਹ ਜਦੋਂ ਬਹੁਤ ਸਾਰੇ ਕਿਸਾਨ, ਜਿਨ੍ਹਾਂ 'ਚ ਬੀਬੀਆਂ ਵੀ ਸ਼ਾਮਲ ਸੀ, ਉਹਨਾਂ ਨੇ ਉੱਥੇ ਘਿਰਾਓ ਕਰਤਾ ਗਰੇਵਾਲ ਦਾ, ਸੜਕ ਦੇ ਉੱਤੇ ਬਹਿ ਕੇ ਧਰਨਾ ਲਾਤਾ, ਨਾਅਰੇਬਾਜ਼ੀ ਕਰਨ ਲੱਗ ਗਏ ਤੇ ਮਾਮਲਾ ਭਖਦਾ ਵੇਖ ਕੇ ਉੱਥੇ ਪੁਲਿਸ ਪਹੁੰਚੀ ਹੈ ਤੇ ਹਰਜੀਤ ਸਿੰਘ ਗਰੇਵਾਲ ਨੂੰ ਡੀਐਸਪੀ ਹੁਰਾਂ ਨੇ ਆਪਣੀ ਗੱਡੀ 'ਚ ਬਿਠਾ ਕੇ ਮੰਦਰ 'ਚੋਂ ਕੱਢਿਆ ਤੇ ਉੱਥੇ ਪੁਲਿਸ ਨਾਲ ਜੋ ਕਹਿੰਦੇ ਆ ਵੀ ਧੱਕਾ ਮੁੱਕੀ ਵੀ ਜਿਹੜੀ ਹੈ ਉਹ ਹੋਈ ਹੈ।
ਹੂੰ ਹੂੰ ਜੀ। ਜੀ ਬਿਲਕੁਲ। ਹੂੰ ਜੀ। ਜੀ।
ਸੋ ਗੱਲ ਇਹ ਹੈ ਕਿ ਇਹ ਜਿਹੜਾ ਵਿਰੋਧ ਹੈਗਾ ਲਗਾਤਾਰ ਕਿਸਾਨਾਂ ਵੱਲੋਂ ਭਾਜਪਾ ਤੇ ਆਗੂਆਂ ਦਾ ਜਾਰੀ ਹੈ, ਰੋਸ ਜਾਰੀ ਹੈ।
ਜੀ ਬਿਲਕੁਲ। ਜੀ ਵਿੰਦੀ, ਜਿੱਥੇ ਲਗਾਤਾਰ ਭਾਜਪਾ ਦੇ ਆਗੂਆਂ ਦਾ ਵਿਰੋਧ ਜਾਰੀ ਹੈ, ਉੱਥੇ ਹੀ ਕਿਸਾਨ ਆਗੂ ਰਕੇਸ਼ ਟਿਕੈਤ ਦਾ ਇਹ ਕਹਿਣਾ ਆ ਕਿ ਜੇ lockdown ਲੱਗਦਾ ਹੈ ਤਾਂ ਵੀ ਕਿਸਾਨੀ ਅੰਦੋਲਨ ਜਿਹੜਾ ਉਹ ਰੁਕੇਗਾ ਨਹੀਂ, ਜਾਂ ਸਰਕਾਰ ਜ਼ਬਰਦਸਤੀ ਇਹ ਅੰਦੋਲਨ ਨੂੰ ਰੋਕਣ ਦੀ ਜੇ ਕੋਸ਼ਿਸ਼ ਕਰੇਗੀ ਤਾਂ ਭਾਜਪਾ ਦੇ ਆਗੂਆਂ ਨੂੰ ਪਿੰਡਾਂ ਦੇ ਵਿੱਚ ਬਿਲਕੁਲ ਵੀ ਵੜਨ ਤੋਂ ਉਹਨਾਂ ਦਾ ਇਤਰਾਜ਼ ਕੀਤਾ ਜਾਵੇਗਾ।
ਜੀ ਬਿਲਕੁਲ ਜੀ, ਇਸ ਤਰ੍ਹਾਂ ਹੈ ਕਿ ਭਾਜਪਾ ਵਾਲੇ ਜਿਹੜੇ ਹੈਗੇ ਆ ਉਹ ਲਗਾਤਾਰ ਜਿਹੜੇ ਹੈਗੇ ਜਿਹੜੇ ਕਿਸਾਨਾਂ ਦੀਆਂ ਗੱਲਾਂ ਨੇ, ਮੰਗਾਂ ਨੇ, ਉਹ ਨਾਕਾਮਯਾਬ ਹੋਏ ਨੇ ਆਪਣੇ ਹਾਈ ਕਮਾਂਡ ਤੱਕ ਪਹੁੰਚਾਉਣ ਦੇ ਲਈ ਜਾਂ ਮਨਾਉਣ ਦੇ ਲਈ।
ਹੂੰ ਜੀ।
ਇਹਨਾਂ ਨੂੰ ਵੀ ਚਾਹੀਦਾ ਸੀ ਭਾਜਪਾ ਆਗੂਆਂ ਨੂੰ ਕਿ ਆਪਣੇ ਹਾਈ ਕਮਾਂਡ ਦੇ ਉੱਤੇ ਉਹਨਾਂ ਨਾਲ ਗੱਲ ਕਰਦੇ, ਕਿਉਂਕਿ ਇਹਨਾਂ ਨੂੰ ਤੇ ਕੁਰਸੀ ਪਿਆਰੀ, ਕਿਤੇ ਜੇ ਅਸੀਂ ਜੇ ਆਪਣੇ ਹਾਈ ਕਮਾਂਡ ਨਾਲ ਗੱਲ ਕਰਦੇ ਹਾਂ ਜੀ ਵੀ ਕਿਸਾਨਾਂ ਦੀਆਂ ਮੰਗਾਂ ਮੰਨ ਲਓ ਤੇ ਕਿਤੇ ਸਾਡੀ ਕੁਰਸੀ ਨਾ ਚੱਲ ਜੇ, ਸਾਡੇ ਕੋਲ ਅਹੁਦਾ ਨਾ ਚੱਲ ਜੇ, ਇੱਦਾਂ ਦੀ ਜਿਹੜੀ ਇਹਨਾਂ ਦੇ ਵਿਚਾਰ ਹੈਗੇ ਨੇ।
ਹੂੰ ਹੂੰ ਜੀ। ਹੂੰ ਜੀ।
ਸੋ ਮਤਲਬ ਕਿ ਗੱਲ ਇਹ ਹੈ ਕਿ ਕਿਸਾਨ ਹੁਣ ਕਹਿ ਰਹੇ ਨੇ ਕਿ ਇਹ ਜਿਹੜਾ ਕਰੋਨਾ ਦਾ ਸੰਕਟ ਇਹ ਦੂਸਰੀ ਵਾਰੀ ਆਇਆ, ਸਾਡੇ ਕਰਕੇ ਨਹੀਂ ਆਇਆ ਹੈਗਾ, ਅਸੀਂ ਤੇ ਬੜੇ ਪੀਸਫੁਲੀ ਪ੍ਰਦਰਸ਼ਨ ਕਰ ਰਹੇ ਹਾਂ, ਰੋਸ ਮੁਜ਼ਾਹਰੇ ਕਰ ਰਹੇ ਹਾਂ, ਪਰ ਜਿਹੜਾ ਕਿ ਤੁਸੀਂ ਰੈਲੀਆਂ ਕਰ ਰਹੇ ਹੋ, ਚੋਣਾਂ ਦੇਖੋ ਲੋਕ ਵਿਧਾਨ ਸਭਾ ਦੀਆਂ ਚੋਣਾਂ ਪੰਜ ਸੂਬਿਆਂ 'ਚ ਹੋਈਆਂ ਨੇ, ਉੱਥੇ ਰੈਲੀਆਂ ਕੀਤੀਆਂ ਨੇ, ਠੀਕ ਹੈ, ਉੱਥੇ ਤੁਸੀਂ ਦੇਖ ਲਓ ਕਿੰਨਾ ਕੁ ਜ਼ਿਆਦਾ ਆਗੂਆਂ ਨੇ ਆਪਣੇ ਪ੍ਰੀਕੋਸ਼ਨਸ ਲਏ ਨੇ, ਹਦਾਇਤਾਂ ਦੀ ਕਿੰਨੀਆਂ ਪਾਲਣਾ ਕੀਤੀਆਂ ਨੇ।
ਜੀ ਬਿਲਕੁਲ। ਹੂੰ ਜੀ। ਬਿਲਕੁਲ। ਜੀ। ਹੂੰ ਜੀ।
ਕੁੰਭ ਦੇ ਮੇਲਾ ਤੁਸੀਂ ਦੇਖ ਲਓ, ਹੋਰ ਸੂਬਿਆਂ ਦੇ ਵਿੱਚ ਇਕੱਠ ਹੋਏ ਆ।
ਜੀ।
ਸਰਕਾਰ ਜਿਹੜੀ ਹੈ ਇਹ ਸਭ ਚੀਜ਼ਾਂ ਨੂੰ ਰੋਕਣ ਦੇ ਵਿੱਚ ਨਾਕਾਮਯਾਬ ਹੋਈ ਆ, ਉਲਟਾ ਜਿਹੜਾ ਦੋਸ਼ ਆ ਕਿਸਾਨਾਂ ਤੇ ਲਾ ਰਹੀ ਹੈ।
ਹੂੰ ਜੀ।
ਤੁਸੀਂ ਹੁਣ ਦੇਖ ਲਓ ਕਿ ਜੇ ਕੋਈ ਬੰਦਾ ਗੱਡੀ 'ਚ ਬੈਠਾ ਹੈ, ਠੀਕ ਹੈ, ਉਹ ਇਕੱਲਾ ਬੈਠਾ ਤੇ ਉਹਦਾ ਚਲਾਨ ਕੀਤਾ ਜਾਂਦਾ, ਤੇ ਜਿਹੜੀਆਂ ਇੰਨੀਆਂ ਰੈਲੀਆਂ ਹੋ ਰਹੀਆਂ ਨੇ ਬਗੈਰ ਮਾਸਕ ਤੋਂ, ਠੀਕ ਹੈ, ਉਹਨਾਂ ਦਾ ਕੋਈ ਵੀ ਉੱਥੇ ਕੋਈ ਐਕਸ਼ਨ ਨਹੀਂ ਲਿਆ ਜਾਂਦਾ, ਕੋਈ ਕਾਰਵਾਈ ਨਹੀਂ ਕੀਤੀ ਜਾਂਦੀ।
ਹੂੰ
ਤੁਸੀਂ ਦੇਖ ਲਓ ਕਿ ਰੈਲੀਆਂ ਦੇ ਵਿੱਚ ਕਿੰਨੇ ਕੁ ਜ਼ਿਆਦਾ ਇਕੱਠ ਹੁੰਦਾ, ਕਿੰਨਾ ਇਕੱਠ ਹੁੰਦਾ ਔਰ ਕਿੰਨਾ ਲੋਕ ਬੰਦੇ 'ਤੇ ਬੰਦਾ ਚੜ੍ਹਿਆ ਹੁੰਦਾ, ਕਿਸੇ ਨੇ ਮਾਸਕ ਪਾਇਆ, ਕਿੰਨਿਆਂ ਕੁ ਨੇ ਪਾਇਆ ਹੁੰਦਾ, ਉੱਥੇ ਕੋਈ ਕਾਰਵਾਈ ਨਹੀਂ।
ਹੂੰ ਜੀ। ਜੀ।
ਗੱਡੀ 'ਚ ਕੋਈ ਤੁਹਾਡੇ ਮੇਰੇ ਵਰਗਾ ਬੰਦਾ ਬੈਠਾ ਤੇ ਉਹਦਾ ਚਲਾਨ ਫੜ ਕੇ ਕਰ ਦੇਣਾ।
ਹੂੰ
ਜੇ ਕੋਈ ਮੋਟਰਸਾਈਕਲ 'ਚ ਕੋਈ ਸੱਜਣ ਆਉਂਦਾ ਸਾਡੇ ਵਰਗਾ ਤੇ ਉਹਨੇ ਕਹਿਣਾ ਰੁਕ ਜਾ ਭਾਈ, ਲਿਆਓ ਵੀ ਜੁਰਮਾਨਾ, ਚਲਾਨ ਕੱਟਿਆ ਜਾਂਦਾ।
ਬਿਲਕੁਲ ਬਿਲਕੁਲ। ਜੀ। ਜੀ।
ਰੈਲੀਆਂ 'ਚ ਕੋਈ ਪੁੱਛਗਿੱਛ ਨਹੀਂ ਹੈਗੀ।
ਬਿਲਕੁਲ।
ਸੋ ਗੱਲ ਇਹ ਹੈ ਕਿ ਸਾਡੇ ਮੁਲਕ ਦੇ ਵਿੱਚ VIP ਲੋਕਾਂ ਵਾਸਤੇ ਜਿਹੜਾ ਕਾਨੂੰਨ ਹੈ ਉਹ ਅਲੱਗ ਹੈ ਤੇ ਆਮ ਬੰਦੇ ਵਾਸਤੇ ਕਾਨੂੰਨ ਅਲੱਗ ਹੈ।
ਜੀ। ਜੀ।
ਹੁਣ ਤੁਹਾਨੂੰ ਮੈਂ ਇੱਕ ਗੱਲ ਬੜੀ ਵਧੀਆ ਦੱਸਦਾ ਆ। ਪਿਛਲੇ ਕੁਝ ਦਿਨਾਂ ਤੋਂ ਨਾਰਵੇ ਦੇ ਵਿੱਚ ਨਾ, ਕੁਝ ਦਿਨਾਂ ਦੀ ਗੱਲ ਹੈ, ਨਾਰਵੇ ਦੀ ਪ੍ਰਧਾਨ ਮੰਤਰੀ ਦਾ ਜਨਮ ਦਿਨ ਸੀ, ਪਰਿਵਾਰ 'ਚ ਫੰਕਸ਼ਨ ਸੀਗਾ, ਜਨਮ ਦਿਨ ਸੀਗਾ, ਤੇ ਉਹ ਉੱਥੇ ਨਾਰਵੇ ਦੇ ਵਿੱਚ ਕਿ ਭਾਈ ਕੋਈ ਵੀ ਇਹੋ ਜਿਹਾ ਸਮਾਗਮ ਹੋਵੇ ਤੇ ਉੱਥੇ 10 ਤੋਂ ਜ਼ਿਆਦਾ ਬੰਦੇ ਇਕੱਠੇ ਨਹੀਂ ਹੋ ਸਕਦੇ 10 ਤੋਂ ਉਸ ਪ੍ਰੋਗਰਾਮ ਦੇ ਵਿੱਚ।
ਜੀ। ਬਿਲਕੁਲ। ਜੀ। ਬਿਲਕੁਲ।
ਤੇ ਉਹ ਕਰਦੇ ਜੀ ਪ੍ਰਧਾਨ ਮੰਤਰੀ ਉਹਨਾਂ ਦੇ 13 ਜਾਣੇ ਮਹਿਮਾਨ ਆ ਗਏ, 13 ਜਾਣਿਆਂ ਦਾ ਇਕੱਠ ਹੋ ਗਿਆ।
ਜੀ ਬਿਲਕੁਲ।
ਪੁਲਿਸ ਨੇ ਆ ਕੇ ਨਾ ਜੀ 20,000 ਨਾਰਵੇਜੀਅਨ ਕਰੋਨ ਦਾ, ਉੱਥੇ ਕਰੋਨਾ ਚੱਲਦਾ, ਨਾਰਵੇਜੀਅਨ ਕਰੋਨੇ ਚੱਲਦੇ ਉੱਥੇ, 20,000 ਨਾਰਵੇਜੀਅਨ ਕਰੋਨੇ ਦਾ ਜੁਰਮਾਨਾ ਲਾਤਾ ਜੀ।
ਜੀ।
ਉੱਥੇ ਪੁਲਿਸ ਦਾ ਕਹਿਣਾ ਸੀ ਵੀ ਇਹ ਪ੍ਰਧਾਨ ਮੰਤਰੀ ਹੈ, ਇਹਦੀ ਜ਼ਿੰਮੇਵਾਰੀ ਵੱਡੀ ਹੈ, ਇਸ ਕਰਕੇ ਇਹਨਾਂ ਨੂੰ ਜੁਰਮਾਨਾ ਜ਼ਿਆਦਾ ਲਾਣਾ ਚਾਹੀਦਾ।
ਜੀ। ਜੀ। ਬਿਲਕੁਲ।
ਜੇ ਆਮ ਬੰਦਾ ਹੁੰਦਾ, ਆਮ ਨਾਗਰਿਕ ਹੁੰਦਾ ਤੇ ਸ਼ਾਇਦ ਅਸੀਂ ਉਹਦੇ ਨਾਲ ਕੋਈ ਜਿਹੜਾ ਹੈਗਾ ਢਿੱਲ ਵਰਤ ਲੈਂਦੇ, ਉਹਨੂੰ ਮਾਫ ਵੀ ਕਰ ਸਕਦੇ ਸੀ, ਪਰ ਇਹ ਪ੍ਰਧਾਨ ਮੰਤਰੀ ਹੈ, ਇਸ ਕਰਕੇ ਇਹਨਾਂ ਨੂੰ ਜੁਰਮਾਨਾ ਜਿਹੜਾ ਨਾ ਉਹ ਜ਼ਿਆਦਾ ਲਾਣਾ ਬਣਦਾ ਸੀ ਤੇ ਇਸ ਕਰਕੇ ਅਸੀਂ ਲਾਇਆ।
ਜੀ। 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 ਬਿਲਕੁਲ। ਜੀ।
ਦੇਖੋ ਉਸ ਮੁਲਕਾਂ, ਉਹਨਾਂ ਮੁਲਕਾਂ ਦੇ ਵਿੱਚ ਇੰਨੀ ਕੁ ਜ਼ਿਆਦਾ ਇਮਾਨਦਾਰੀ ਹੈ, ਅਗਰ ਕੋਈ ਗਲਤੀ ਕੋਈ ਵੱਡੇ ਅਹੁਦੇਦਾਰ ਕਰਦਾ ਹੈ, ਵੱਡਾ ਕੋਈ ਲੀਡਰ ਕਰਦਾ, ਤੇ ਉਹਨੂੰ ਸਜ਼ਾ ਵੀ ਜ਼ਿਆਦਾ ਮਿਲਦੀ ਹੈ, ਆਮ ਬੰਦੇ ਨੂੰ ਤਾਂ ਭਾਵੇਂ ਬਖਸ਼ ਦਿੱਤਾ ਜਾਵੇ।
ਲਾਇਆ, ਬਿਲਕੁਲ। ਜੀ। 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 ਬਿਲਕੁਲ।
ਇੱਥੇ ਉਲਟਾ, ਜੇ ਕੋਈ ਰਕਸ਼ੇ ਵਾਲਾ, ਕੋਈ ਮਾਤੜ ਬੰਦਾ, ਕੋਈ ਗਰੀਬ ਆਦਮੀ ਕੋਈ ਕੰਮ ਕਿਤੇ ਗਲਤ ਕਰ ਦਿੰਦਾ ਤੇ ਉਹਨੂੰ ਮਾਰ ਮਾਰ ਕੇ ਭੰਨ ਦਿੰਦੇ ਨੇ ਤੇ ਕਾਨੂੰਨ ਵੀ ਉਹਦੇ ਤੇ ਜ਼ਿਆਦਾ ਸਜ਼ਾਵਾਂ ਜ਼ਿਆਦਾ ਹੈ।
ਜੀ। ਜੀ। ਬਿਲਕੁਲ।
ਤੇ ਜੇ ਕੋਈ ਲੀਡਰ ਵੱਡਾ ਕੋਈ ਵੱਡਾ ਕ੍ਰਾਈਮ ਕਰ ਦਿੰਦਾ ਤਾਂ ਉਹਦੇ ਤੇ ਪਹਿਲੀ ਗੱਲ ਤੇ ਪਰਚਾ ਹੀ ਨਹੀਂ ਦਰਜ ਹੁੰਦਾ, ਤੇ ਮੁੜ ਕੇ ਜਦੋਂ ਉਹ ਕਿੰਨੇ ਕੁ ਜਾਣਿਆਂ ਨੂੰ ਸਜ਼ਾਵਾਂ ਹੁੰਦੀਆਂ ਜੀ, ਕੀ ਹੁੰਦਾ, ਕਿੰਨੇ ਕੁ ਜਾਣੇ ਜੇਲ੍ਹ 'ਚ ਜਾਂਦੇ, ਜੇ ਕੋਈ ਜੇਲ੍ਹ 'ਚ ਚਲੇ ਵੀ ਜਾਂਦਾ ਤੇ ਉੱਥੇ VVIP treatment ਉਹਦੇ ਨਾਲ ਹੁੰਦੀ ਹੈ, VVIP ਢੰਗ ਨਾਲ ਟਰੀਟ ਕੀਤਾ ਜਾਂਦਾ, AC ਉੱਥੇ ਲਾਏ ਜਾਂਦੇ ਨੇ, ਵਧੀਆ ਖਾਣਾ ਉੱਥੇ ਦਵਾਇਆ ਜਾਂਦਾ।
ਜੀ ਜੀ ਬਿਲਕੁਲ। ਜੀ। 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 ਜੀ।
ਇਹ ਕੀ ਹੈ ਸਿਸਟਮ ਇੱਥੇ? ਕਿ ਜਮਹੂਰੀਅਤ ਥੋੜ੍ਹਾ ਹੈ। ਸੋ ਗੱਲ ਇਹ ਹੈ ਕਿ ਇੱਥੇ ਜੋ ਸਰਕਾਰ ਹੈ, ਸਰਕਾਰ ਪੂਰੀ ਤਰੀਕੇ ਦੇ ਨਾਲ ਜਿਹੜੀ ਹੈ ਜਮਹੂਰੀਅਤ ਹੈ ਉਹ ਲਾਗੂ ਨਹੀਂ ਕਰ ਪਾਈ।
ਜੀ ਬਿਲਕੁਲ। ਜੀ। ਬਿਲਕੁਲ ਜੀ। ਵਰਿੰਦਰ ਜੀ, ਕਿਸਾਨੀ ਅੰਦੋਲਨ ਨੂੰ ਸਰਕਾਰ ਵੈਸੇ ਤਾਂ ਵੱਖਰੇ ਵੱਖਰੇ ਪੈਂਤਰੇ ਅਪਣਾ ਰਹੀ ਹੈ, ਕਮਜ਼ੋਰ ਕਰਨ ਦਾ ਪੂਰਾ ਜ਼ੋਰ ਲਾ ਰਹੀ ਹੈ ਆਪਣੇ ਤਰਫ ਤੋਂ, ਠੀਕ ਹੈ। ਉੱਥੇ ਹੁਣ ਜਿਹੜਾ ਗੱਲ ਸੁਣਨ ਚ ਆ ਰਹੀ ਹੈ ਕਿ ਆਕਸੀਜਨ ਕੰਪਨੀ ਨੇ ਇਹ ਗੱਲ ਆਖੀ ਹੈ ਕਿ ਬਾਰਡਰ ਤੇ ਜਿਹੜੇ ਕਿਸਾਨ ਬੈਠੇ ਨੇ ਉਹਨਾਂ ਦੇ ਕਰਕੇ ਆਕਸੀਜਨ ਸਪਲਾਈ ਦੇ ਵਿੱਚ ਕਾਫੀ ਦਿੱਕਤਾਂ ਆ ਰਹੀਆਂ ਨੇ।
ਸਰਕਾਰ ਕਿਸਾਨੀ ਅੰਦੋਲਨ ਨੂੰ ਢਾਹ ਲਾਉਣ ਦੇ ਲਈ, ਕਮਜ਼ੋਰ ਕਰਨ ਦੇ ਲਈ ਜਾਂ ਕਿਸਾਨੀ ਅੰਦੋਲਨ ਨੂੰ ਬਦਨਾਮ ਕਰਨ ਦੇ ਲਈ ਨਵੇਂ ਨਵੀਂ ਕੋਈ ਸ਼ਰਾਰਤਬਾਜ਼ੀ ਕਰ ਰਹੀ ਹੈ।
ਜੀ। ਜੀ। ਬਿਲਕੁਲ।
ਸੋ ਸਰਕਾਰ ਨੇ ਕਿਹਾ ਕਿ ਜੀ ਆਪਣੇ ਦੇਖੋ ਗੱਲ ਇਹ ਹੈ ਕਿ ਕਹਾਇਆ ਜਾਂ ਕਿਹਾ, ਠੀਕ ਹੈ।
ਜੀ।
ਹੁਣ ਆਕਸੀਜਨ ਕੰਪਨੀਆਂ ਕਹਿ ਰਹੀਆਂ ਹੈ, ਕਹਿੰਦੀਆਂ ਕਿ ਬਾਰਡਰਾਂ ਦੇ ਉੱਤੇ ਜਿਹੜੇ ਕਿਸਾਨ ਬੈਠੇ ਉਹਨਾਂ ਕਰਕੇ ਸਪਲਾਈ ਦੇ ਵਿੱਚ ਸਾਨੂੰ ਦਿੱਕਤ ਆ ਰਹੀ ਹੈ।
ਜੀ।
ਪਰ ਬਹੁਤ ਸਾਰੇ ਉੱਥੇ ਡਰਾਈਵਰ ਜਿਹੜੇ ਹੈਗੇ ਨੇ ਉਹਨਾਂ ਨੇ ਕਿਹਾ ਕਿ ਵੀ ਕਿਸਾਨਾਂ ਨੇ ਤਾਂ ਸਾਨੂੰ ਰਾਹ ਦਿੱਤੇ ਨੇ।
ਬਿਲਕੁਲ।
ਹੁਣ ਗੱਲ ਇਹ ਹੈ ਕਿ ਉੱਥੇ ਜੋ ਜਿਸ ਤਰੀਕੇ ਦੇ ਨਾਲ delhi ਦੇ ਵਿੱਚ, ਪੂਰੇ ਮੁਲਕ ਦੇ ਵਿੱਚ ਕਰੋਨਾ ਜਿਹੜਾ ਵਧਾਇਆ ਜਾਂ ਵੱਧ ਰਿਹਾ, ਉਹ ਆਕਸੀਜਨ ਦੀ ਜਿਹੜੀ ਕਿੱਲਤ ਆ ਰਹੀ ਹੈ, ਉਹ ਦੇਖੋ ਕਿੰਨੇ ਨੰਬਰ ਆਫ ਪੇਸ਼ੈਂਟਸ ਜਿਹੜੇ ਕਿੰਨੇ ਵਧੇ ਹੋਏ ਨੇ।
ਜੀ। ਜੀ।
ਇਹ ਸਭ ਚੀਜ਼ਾਂ ਜਿਹੜੀਆਂ ਨੇ ਕਿਸਾਨਾਂ ਨੂੰ ਬਦਨਾਮ ਕਰਨ ਵਾਸਤੇ ਨਵੀਂ ਨਵੀਆਂ ਚੀਜ਼ਾਂ ਜਿਹੜੀਆਂ ਨੇ ਸਰਕਾਰ ਘੜਦੀ ਪਈ ਹੈ। ਦੇਖੋ, ਗੱਲ ਇਹ ਹੈ ਕਿ ਇਸ ਵੇਲੇ ਜਿਸ ਤਰੀਕੇ ਦੇ ਨਾਲ ਹੁਣ ਪਹਿਲਾਂ ਵੀ ਕਿਸਾਨ ਆਗੂਆਂ ਨੇ ਕਿਹਾ ਕਿ delhi ਦੇ ਬਾਰਡਰਾਂ ਦੇ ਵਿੱਚ, ਕਿਉਂਕਿ ਵਾਢੀ ਦੇ ਸੀਜ਼ਨਾਂ ਕਰਕੇ delhi ਦੇ ਬਾਰਡਰਾਂ ਦੇ ਵਿੱਚ ਥੋੜ੍ਹਾ ਜਿਹਾ ਕਿਸਾਨ ਜਿਹੜੇ ਆਪਣੇ ਪਿੰਡਾਂ ਨੂੰ ਵਾਢੀ ਦੇ ਕਰਕੇ ਗਏ ਸੀ। ਹੁਣ ਕਿਸਾਨ ਆਗੂਆਂ ਨੇ ਇਹ ਗੱਲ ਕੀਤੀ ਸੀਗੀ ਕਿ ਭਾਈ ਉੱਥੇ ਜਿਹੜੇ ਵੱਧ ਤੋਂ ਵੱਧ ਇਕੱਠ ਹੋਵੇ, ਤਾਂ ਜੋ ਇਹ ਨਾ ਹੋਵੇ ਕਿਤੇ ਸਰਕਾਰ ਨਵੀਂ ਕੋਈ ਸਾਜ਼ਿਸ਼ ਘੜ ਦੇਵੇ ਇਸ ਅੰਦੋਲਨ ਨੂੰ ਉੱਥੋਂ ਉਠਾਉਣ ਵਾਸਤੇ। ਤਾਂ ਹੁਣ ਆਹ ਦੇਖ ਲਓ ਕਿ ਭਾਰਤੀ ਕਿਸਾਨ ਜਿਹੜੇ ਯੂਨੀਅਨ ਦੇ ਜਿਹੜੇ ਹੈਗੇ ਨੇ ਆਗੂ ਜੋਗਿੰਦਰ ਸਿੰਘ ਉਗਰਾਹਾਂ ਦੀ ਅਗਵਾਈ ਦੇ ਵਿੱਚ ਵੀ ਕੱਲ੍ਹ 15,000 ਦੇ ਲਾਗੇ ਚਾਗੇ ਕਿਸਾਨ ਜਿਹੜੇ ਆ ਉਹ delhi ਦੇ ਬਾਰਡਰਾਂ ਨੂੰ ਗਏ ਨੇ, ਉੱਥੇ ਪਹੁੰਚੇ ਨੇ ਟਿਕਰੀ ਬਾਰਡਰ ਤੇ। ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਵੀ ਵੱਡੀ ਤਾਦਾਦ ਦੇ ਵਿੱਚ ਉੱਥੇ ਇਕੱਠ ਕੀਤਾ ਗਿਆ, ਟਰਾਲੀਆਂ ਟਰੈਕਟਰ ਦੇ ਨਾਲ ਉੱਥੇ ਬਾਰਡਰਾਂ ਦੇ ਉੱਤੇ ਪਹੁੰਚੇ ਗਏ ਨੇ। ਸੋ ਗੱਲ ਮੁੱਕਦੀ ਗੱਲ ਇਹ ਹੈ ਕਿ ਇਸ ਵੇਲੇ ਸਰਕਾਰ ਜਿਹੜੀ ਹੈ ਉਹ ਐਵੇਂ ਵਤੀਰਾ ਕਰ ਰਹੀ ਹੈ ਕਿ ਜਿਹੜੇ ਇਹ ਕਿਸਾਨ ਨੇ ਇਹ ਸਾਡੇ ਆਪਣੇ ਨਹੀਂ ਹੈ, ਇਹ ਸ਼ਾਇਦ ਕਿਸੇ ਦੂਸਰੇ ਮੁਲਕ ਤੋਂ ਜਿਹੜੇ ਇਹਨੇ ਹਮਲਾਵਰ ਆਏ ਨੇ। ਸੋ ਆਪਣੇ ਲੋਕਾਂ ਦੇ ਨਾਲ ਹੀ ਅਜਿਹਾ ਵਤੀਰਾ ਕਰਨਾ ਬੜੀ ਮੰਦਭਾਗੀ ਗੱਲ ਹੈ। ਇਹ ਤੇ ਬੀਬਾ ਜੀ ਇੱਕ ਇਤਿਹਾਸ ਹੀ ਬਣ ਗਿਆ। ਇਹ ਜਿਹੜਾ ਸੰਘਰਸ਼ ਹੈ ਨਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਿਤਾਬਾਂ ਦੇ ਵਿੱਚ ਇਤਿਹਾਸ ਦੇ ਤੌਰ ਤੇ ਪੜ੍ਹੋਗੇ ਵੀ ਹਾਂ ਵੀ ਇਸ ਵੇਲੇ ਇਸ ਸਾਲਾਂ ਦੇ ਵਿੱਚ ਇਹ ਕਿਸਾਨਾਂ ਵੱਲੋਂ ਇਹ ਕਾਨੂੰਨਾਂ ਕਰਕੇ ਜਿਹੜਾ ਹੈ ਇਹ ਆਪਣੇ ਅੰਦੋਲਨ ਛਿੜਿਆ ਸੀਗਾ। ਸੋ ਗੱਲ ਇਹ ਹੈ ਕਿ ਇਸ ਵੇਲੇ ਜੋ ਹਾਲਾਤ ਨੇ, ਪ੍ਰੈਸ ਦੀ ਵੀ ਗੱਲ ਲਾ ਲਈਏ, ਆਪਾਂ ਜ਼ਿਕਰ ਕਰਦੇ ਹਾਂ ਕਿ ਜੋ ਇਸ ਵੇਲੇ ਇੰਡੀਆ ਦਾ ਮੀਡੀਆ ਹੈਗਾ ਉਹ ਵੀ ਪੂਰੀ ਤਰੀਕੇ ਦੇ ਨਾਲ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਿਹਾ, ਸੱਚਾਈ ਸਾਹਮਣੇ ਨਹੀਂ ਦੱਸ ਰਿਹਾ। ਜੋ ਅਗਰ ਮੀਡੀਆ ਪੂਰੀ ਤਰੀਕੇ ਨਾਲ ਇਮਾਨਦਾਰ ਵੀ ਹੋ ਜੇ ਤਾਂ ਮੈਂ ਸਮਝਦਾ ਕਿ ਤਾਂ ਵੀ ਬੜੀ ਵੱਡੀ ਗੱਲ ਹੈ। ਹਰ ਪੱਤਰਕਾਰ ਇੱਕੋ ਜਿਹਾ ਨਹੀਂ ਹੁੰਦਾ, ਤੁਸੀਂ ਵੀ ਪੱਤਰਕਾਰਤਾ ਕਰਦੇ ਹੋ, ਅਸੀਂ ਵੀ ਕਰਦੇ ਹਾਂ, ਪਰ ਜੋ ਅਸੀਂ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਸੱਚਾਈ ਨੂੰ ਅੱਗੇ ਲੈ ਕੇ ਆਈਏ। ਪਰ ਜੋ ਲੋਕ ਦੋਸ਼ ਲਾ ਰਹੇ ਨੇ, ਜੋ ਇਸ ਵੇਲੇ ਕਿਸਾਨ ਦੋਸ਼ ਲਾ ਰਹੇ ਨੇ, ਉਹ ਕਹਿ ਰਹੇ ਨੇ ਕਿ ਜਿਹੜਾ ਮੀਡੀਆ, ਮੇਨ ਸਟ੍ਰੀਮ ਮੀਡੀਆ, ਇਹ ਤੇ ਮਤਲਬ ਕੇਂਦਰ ਸਰਕਾਰ ਦੀ ਗੁਣਗਾਨ ਕਰਦਾ, ਕਿਸਾਨਾਂ ਦੇ ਤੇ ਵਿਰੋਧ ਦੇ ਵਿੱਚ ਖਬਰਾਂ ਲੱਗ ਰਹੀਆਂ ਨੇ। ਤੇ ਦੂਜੇ ਪਾਸੇ ਇੱਕ ਰਿਪੋਰਟ ਆਈ ਹੈ ਇਹਦੇ ਨਾਲ ਮਿਲਦੀ ਜੁਲਦੀ ਕਿ ਵਰਲਡ ਪ੍ਰੈਸ ਫਰੀਡਮ ਇੰਡੈਕਸ ਹਰ ਸਾਲ ਰਿਲੀਜ਼ ਹੁੰਦਾ ਹੈ। ਇਸ ਵਰੇ ਵੀ 180 ਮੁਲਕਾਂ ਦੀ ਰੈਂਕਿੰਗ ਆਈ ਹੈ ਤੇ ਮੰਦਭਾਗੀ ਗੱਲ ਇਹ ਹੈ ਕਿ ਸਾਡੇ ਮੁਲਕ ਦੀ ਰੈਂਕਿੰਗ 180 ਮੁਲਕਾਂ 'ਚ 142ਵੇਂ ਨੰਬਰ ਤੇ ਆਈ ਹੈ। ਤੇ ਇਹਦੇ ਵਿੱਚ ਜਿਹੜੇ ਨਾਰਡਿਕ ਕੰਟਰੀਜ਼ ਨੇ, ਸਕੈਂਡੀਨੇਵੀਅਨ ਕੰਟਰੀਜ਼, ਨਾਰਵੇ ਹੈ, ਉਹ ਪਹਿਲੇ ਨੰਬਰ ਤੇ ਇਸ ਰੈਂਕਿੰਗ ਦੇ ਵਿੱਚ ਹੈ, ਦੂਜੇ ਨੰਬਰ ਤੇ ਫਿਨਲੈਂਡ ਤੇ ਫਿਰ ਤੀਜੇ ਨੰਬਰ ਤੇ ਡੈਨਮਾਰਕ ਨੇ। ਉਹ ਤੇ ਖੈਰ ਮੁਲਕ ਹੀ ਜਿਹੜੇ ਹੈਗੇ ਨੇ ਉਹਨਾਂ ਦੀ ਕੁਆਲਿਟੀ ਆਫ ਲਾਈਫ
ਬਿਲਕੁਲ, ਤੁਸੀਂ ਪਹਿਲਾਂ ਵੀ ਕਈ ਵਾਰ ਹਾਂਜੀ ਦੱਸਿਆ ਹੋਇਆ ਦਰਸ਼ਕਾਂ ਨੂੰ ਇਹ ਸਾਰੀਆਂ ਚੀਜ਼ਾਂ ਬਾਰੇ, ਬਿਲਕੁਲ ਅਵੇਅਰ ਕਰਨਾ ਜ਼ਰੂਰੀ ਹੈ।
ਇਹ ਹੁਣੇ ਰੀਸੈਂਟਲੀ ਆਈ ਹੈ ਜੀ, ਇਹ ਰੀਸੈਂਟਲੀ ਰਿਪੋਰਟ ਆਈ ਹੈ। ਤੇ ਇਹਦੇ ਵਿੱਚ ਦੇਖੋ ਕਿ ਗੱਲ ਇਹ ਹੈ ਕਿ 2016 ਦੇ ਵਿੱਚ ਸਾਡੇ ਭਾਰਤ ਦੀ ਜਿਹੜੀ ਰੈਂਕਿੰਗ ਸੀ 133ਵੇਂ ਨੰਬਰ ਤੇ ਸੀਗੀ ਤੇ ਇਸ ਵੇਲੇ ਹੋਰ ਰੈਂਕਿੰਗ ਇਹਨਾਂ ਕੁਝ ਸਾਲਾਂ 'ਚ ਡਿੱਗੀ ਹੈ। ਪਿਛਲੇ ਸਾਲ ਤੇ ਇੰਨੀ ਉਹ ਸੀਗੀ, 142 ਤੇ ਸੀਗੀ, ਪਰ ਕੁਝ ਸਾਲਾਂ ਤੋਂ ਸਾਡੇ ਜਿਹੜੇ ਪ੍ਰੈਸ ਦੀ ਫਰੀਡਮ ਨੂੰ ਲੈ ਕੇ ਜਿਹੜੀ ਹੈਗੀ ਵਰਲਡ ਪ੍ਰੈਸ ਫਰੀਡਮ ਜਿਹੜਾ ਇੰਡੈਕਸ ਹੈ, ਉਹ ਸਾਡਾ ਥੱਲੇ ਚੱਲ ਗਿਆ। ਹੈਰਾਨੀ ਦੀ ਗੱਲ ਇਹ ਹੈ ਕਿ ਨੇਪਾਲ ਦੀ ਰੈਂਕਿੰਗ ਸਾਡੇ ਤੋਂ ਚੰਗੀ ਹੈ, 106 ਨੰਬਰ ਤੇ ਹੈ, ਸ਼੍ਰੀਲੰਕਾ 127ਵੇਂ ਨੰਬਰ ਤੇ ਹੈ। ਆ ਬਰਮਾ ਮਿਆਂਮਾਰ, ਇਹ ਵੀ ਸਾਡੇ ਨੂੰ ਇੱਥੋਂ ਦੀ ਪ੍ਰੈਸ ਦੀ ਆਜ਼ਾਦੀ ਸਾਡੇ ਤੋਂ ਬਿਹਤਰ ਹੈ, ਉੱਥੋਂ ਦੇ ਮੀਡੀਆ ਸਾਡੇ ਤੋਂ ਬਿਹਤਰ, 140ਵੇਂ ਨੰਬਰ ਤੇ ਹੈ। ਪਰ ਇਹ ਥੋੜ੍ਹਾ ਜਿਹਾ ਹੌਸਲਾ ਦੇਣ ਵਾਲੀ ਗੱਲ ਇਹ ਹੈ ਕਿ ਅਕਸਰ ਅਸੀਂ ਦੇਖਦੇ ਹਾਂ ਕਿ ਜਿਹੜੀ ਕੰਪੈਰੀਜ਼ਨ ਅਸੀਂ ਕਰਦੇ ਹਾਂ ਬੰਗਲਾਦੇਸ਼ ਤੇ ਪਾਕਿਸਤਾਨ ਦੇ ਨਾਲ, ਬਹੁਤ ਸਾਰੀਆਂ ਜਿਹੜੀ ਅੰਤਰਰਾਸ਼ਟਰੀ ਪੱਧਰ ਤੇ, ਕੌਮਾਂਤਰੀ ਪੱਧਰ ਤੇ ਜਿਹੜੀਆਂ ਰੈਂਕਿੰਗਸ ਆਉਂਦੀਆਂ ਨੇ, ਉਹਨਾਂ ਦੇ ਵਿੱਚ ਪਾਕਿਸਤਾਨ ਦੀ ਰੈਂਕਿੰਗ ਸਾਡੇ ਭਾਰਤ ਨਾਲੋਂ ਚੰਗੀ ਹੁੰਦੀ ਹੈ। ਪਰ ਇਸ ਵੇਲੇ ਥੋੜ੍ਹੀ ਜਿਹੀ ਰੈਂਕਿੰਗ ਜਿਹੜੀ ਆ ਪਾਕਿਸਤਾਨ ਇਸ ਦੇ ਵਿੱਚ ਥੱਲੇ ਗਿਆ। 145ਵੇਂ ਨੰਬਰ ਤੇ ਪਾਕਿਸਤਾਨ ਦੀ ਰੈਂਕਿੰਗ ਹੈ ਔਰ 152ਵਾਂ ਨੰਬਰ ਤੇ ਜਿਹੜੀ ਹੈਗੀ ਆ ਇਹ ਬੰਗਲਾਦੇਸ਼ ਦੀ ਰੈਂਕਿੰਗ ਹੈ। ਇਹ ਜਿਹੜੀ ਰਿਪੋਰਟ ਆ ਜੀ, ਇਹ ਇੰਟਰਨੈਸ਼ਨਲ ਜਰਨਲਿਜ਼ਮ ਹੈਗੀ ਹੈ, not for profit today, Reporters Without Borders, ਇਹਨਾਂ ਵੱਲੋਂ ਪਬਲਿਸ਼ ਕੀਤੀ ਜਾਂਦੀ ਹਰ ਵਾਰੀ। ਸੋ ਇਹ ਸਭ ਜਿਹੜੀਆਂ ਅੰਤਰਰਾਸ਼ਟਰੀ ਕੌਮਾਂਤਰੀ ਪੱਧਰ ਦੀਆਂ ਜਿਹੜੀਆਂ ਰਿਪੋਰਟਾਂ ਨੇ, ਕੀ ਦਰਸਾ ਰਹੀਆਂ ਨੇ? ਇਹਨਾਂ ਰਿਪੋਰਟਾਂ ਦੇ ਉੱਤੇ ਸਾਡਾ ਮੇਨ ਸਟ੍ਰੀਮ ਮੀਡੀਆ ਕਦੀ ਚਰਚਾ ਨਹੀਂ ਕਰੇਗਾ। ਉਹ ਪਤਾ ਹੈ ਵੀ ਜੇ ਅਸੀਂ ਚਰਚਾ ਕਰਦੇ ਹਾਂ ਤੇ ਸਰਕਾਰ ਸਾਡੇ ਤੋਂ ਨਾਰਾਜ਼ ਹੋ ਜਾਏਗੀ। ਸੋ ਇਸ ਵੇਲੇ ਜਿਹੜਾ ਸਾਡਾ ਮੀਡੀਆ ਹੈ, ਉਹ ਵੀ ਸਰਕਾਰ ਦੇ ਹੱਥਾਂ 'ਤੇ ਖੇਡ ਰਿਹਾ ਹੈ। ਸੋ ਹਾਲਾਤ ਇਹ ਨੇ ਕਿ ਦੇਸ਼ ਦੇ ਵਿੱਚ ਜਮਹੂਰੀਅਤ ਹੈ ਜਿਹੜੀ, ਉਹਨੂੰ ਬਹੁਤ ਵੱਡੀ ਢਾਹ ਲੱਗ ਰਹੀ ਹੈ, ਜਿਹੜੀ ਅਜੇ ਤੱਕ ਕਦੀ ਵੀ ਨਹੀਂ ਲੱਗੀ।
ਜੀ, ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਚਰਚਾ ਦਾ ਵਿਸ਼ਾ ਨੂੰ ਮੈਂ ਵਿਰਾਮ ਦਿੰਦੀ ਹਾਂ। ਤੁਸੀਂ ਜਾਣਕਾਰੀਆਂ ਸਾਂਝੀ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਜਿਵੇਂ ਕਿ ਤੁਸੀਂ ਸੁਣਿਆ ਕਿ ਕੇਂਦਰ ਸਰਕਾਰ ਹਰ ਤਰ੍ਹਾਂ ਨਾਲ ਕੋਸ਼ਿਸ਼ ਕਰ ਰਹੀ ਕਿ ਕਿਸਾਨੀ ਅੰਦੋਲਨ ਨੂੰ ਰੋਕਿਆ ਜਾ ਸਕੇ, ਲੇਕਿਨ ਉੱਥੇ ਹੀ ਕਿਸਾਨ ਵੀ ਆਪਣੇ ਹੱਕਾਂ ਦੇ ਲਈ ਪੂਰੇ ਜ਼ੋਰੋ ਸ਼ੋਰ ਨਾਲ ਡਟੇ ਨੇ, ਆਪਣੇ ਬੁਲੰਦ ਹੌਸਲੇ ਦੇ ਨਾਲ ਡਟੇ ਹੋਏ ਨੇ। ਕਿਸਾਨਾਂ ਨੇ ਇਹ ਵੀ ਕਹਿਤਾ ਹੈ, ਕਿਸਾਨ ਜਥੇਬੰਦੀਆਂ ਨੇ ਇਹ ਗੱਲ ਆਖੀ ਹੈ ਕਿ ਸਰਕਾਰ ਚਾਹੇ LOCKDOWN ਲਗਾਵੇ ਜਾਂ ਕਿਸੇ ਵੀ ਤਰ੍ਹਾਂ ਦੀ ਜ਼ਬਰਦਸਤੀ ਕੋਸ਼ਿਸ਼ ਕਰਦੀ ਹੈ ਅੰਦੋਲਨ ਨੂੰ ਰੋਕਣ ਦੀ, ਲੇਕਿਨ ਇਹ ਅੰਦੋਲਨ ਲਗਾਤਾਰ ਜਾਰੀ ਰਹੇਗਾ। ਇਸੇ ਤਰ੍ਹਾਂ ਹੀ ਕੱਲ ਫਿਰ ਹਾਜ਼ਰ ਹੋਵਾਂਗੇ ਕਿਸਾਨੀ ਸੰਘਰਸ਼ ਦੇ ਨਾਲ ਹੋਰ ਵੀ ਮੁੱਦਿਆਂ ਨੂੰ ਲੈ ਕੇ, ਮੌਜੂਦਾ ਹਾਲਾਤਾਂ ਨੂੰ ਲੈ ਕੇ। ਤੁਸੀਂ ਬਣੇ ਰਹੋ SMZ news ਦੇ ਨਾਲ।